ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ nawanshahr Chandigarh chounk ਵਿਖੇ ਮੌਜੂਦ ਹੈ ਔਰ ਇੱਥੇ ਇੱਕ ਵਾਰ ਫਿਰ ਤੋਂ dhrna ਲੱਗਿਆ ਹੋਇਆ। ਔਰ ਤੁਸੀਂ ਮੇਰੇ ਬਿਲਕੁਲ ਜੇ ਅਸੀਂ ਚਾਰੇ ਪਾਸੇ 360 ਡਿਗਰੀ ਕੈਮਰਾ ਘੁਮਾ ਕੇ ਦਿਖਾ ਦਈਏ ਤਾਂ ਟਰਾਲੀਆਂ ਖੜੀਆਂ, ਟਰੈਕਟਰ ਟਰਾਲੀਆਂ ਖੜੇ ਤੁਹਾਨੂੰ ਨਜ਼ਰ ਆਉਣਗੀਆਂ। ਇਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਜਿਹੜੀ ਗੰਨਾ ਸੰਘਰਸ਼ ਕਮੇਟੀ ਆ, ਇਹ 3 ਦਿਨ ਪਹਿਲਾਂ ਪ੍ਰੈਸ ਨੋਟ ਦਿੰਦੇ ਆ ਸ਼ੂਗਰ ਮਿਲ ਵਿਖੇ ਔਰ ਫਿਰ ਇਹਨਾਂ ਦੀ ਮੀਟਿੰਗ ਵੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਅੱਕ ਕੇ, ਇਹਨਾਂ ਦੇ ਕਹਿਣ ਦੇ ਮੁਤਾਬਕ ਹਾਰ ਕੇ, ਜਦ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ, ਇੱਥੇ ਆ ਕੇ ਧਰਨੇ ਤੇ ਬਹਿ ਜਾਂਦੇ ਆ। ਔਰ ਦੱਸਿਆ ਜਾ ਰਿਹਾ ਕਿ ਮੰਗ ਇਹ ਹੈ ਕਿ ਇਹ ਕਹਿੰਦੇ ਸਾਡੀ RM ਨਾ ਕੱਟੀ ਜਾਵੇ। ਇੱਕ ਤਰੀਕੇ ਦਾ ਬੌਂਡ ਹੁੰਦਾ ਕਿ ਜਿਹੜਾ ਕਿਸਾਨ ਹੈ ਕਿ 80% ਜਿਹੜੀ ਉਹਨਾਂ ਨੇ ਗੱਲ ਕਹੀ ਆ ਉਹਦੇ ਅਕੋਰਡਿੰਗ ਸ਼ਰਤਾਂ ਪੂਰੀਆਂ ਕਰਨਗੇ, ਪਰ ਇਹ ਕਹਿੰਦੇ ਸਾਡੀ RM ਕੱਟੀ ਜਾ ਰਹੀ ਹੈ, ਲੇਕਿਨ ਜਿਹੜੀਆਂ ਆਪਣੀਆਂ ਸ਼ਰਤਾਂ ਜੋ ਹੋਣੀਆਂ ਚਾਹੀਦੀਆਂ ਗੰਨਾ ਮਿੱਲ ਵਾਲੇ ਪੂਰੀ ਨਹੀਂ ਕਰ ਰਹੇ। ਔਰ ਇਹਨਾਂ ਨੂੰ ਘਾਟਾ ਬਹੁਤ ਹੈ ਕਿਉਂਕਿ ਜਿਹੜਾ ਗੰਨਾ ਹੁੰਦਾ, ਗੰਨੇ ਜਿਹੜੀ ਫਸਲ ਆ, ਇਹ ਸਰਦੀਆਂ ਦੀ ਫਸਲ ਹੈ ਤੇ ਹੁਣ ਗਰਮੀ ਆਉਣ ਲੱਗੀ ਹੈ ਔਰ 28% 28 ਡਿਗਰੀ ਦਾ ਟੈਂਪਰੇਚਰ ਅੱਜ ਕੱਲ੍ਹ ਚੱਲਦਾ, 28 ਡਿਗਰੀ ਹੋ ਜਾਂਦਾ, ਜਿਸ ਕਰਕੇ ਗੰਨੇ ਦਾ ਭਾਰ ਘਟਦਾ, ਗੰਨੇ ਦਾ weight ਘਟਦਾ, ਇਹਨਾਂ ਦੀ ਖੜੀ ਫਸਲ ਦੀ ਜਿਹੜੀ ਕੀਮਤ ਘਟ ਰਹੀ ਹੈ, ਨੁਕਸਾਨ ਹੋ ਰਿਹਾ, ਉਹਦੀ ਭਰਪਾਈ ਕੌਣ ਕਰੇਗਾ? ਇਹ ਇਹਨਾਂ ਦੀਆਂ ਗੱਲਾਂ ਨੇ। ਬਾਕੀ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਜਾਣਕਾਰੀ ਜਿਹੜੀ ਆ ਉਹ ਮੌਕੇ ਤੇ ਗੱਲਬਾਤ ਕਰਕੇ ਲੈਂਦੇ ਹਾਂ।
ਜਿਹਦੀ ਕਿ 18,000 ਬੋਰੀ ਖੰਡ ਦੀ ਬਣਨੀ ਸੀ, 4 ਕਰੋੜ ਦੀ ਉਹ ਖੰਡ ਬਣਨੀ ਸੀ। ਉਹ ਜਿਹੜੀ ਰਸ ਸੀ ਨਾ, ਉਹ ਸਾਰਿਆਂ ਨੇ ਰਲ ਕੇ ਵਿੱਚੇ GM, ਵਿੱਚੇ ਹੀ ਸ਼ੂਗਰ ਫੈਡ ਤੇ ਵਿੱਚੇ ਹੀ ਇਹ ਪਲਾਟ ਵਾਲਿਆਂ ਨੇ ਉਹ ਨਾਲੀਆਂ ਚੜਾ ਦਿੱਤੀ। 4 ਕਰੋੜ ਦਾ ਖੰਡ ਦਾ ਨੁਕਸਾਨ ਹੋਇਆ, 4 ਕਰੋੜ ਦਾ ਸਿੱਧਾ ਮੈਨੂੰ ਜਿਹੜਾ ਜ਼ਿਮੀਂਦਾਰ ਨੂੰ ਪੈਸਾ ਦੇਣਾ ਪਿਆ ਉਹ ਨੁਕਸਾਨ ਹੋਇਆ, 8 ਕਰੋੜ ਦਾ ਘਾਟਾ ਸੀ ਉਹ ਝੱਲੀ ਬੈਠੇ ਆ। ਲੋਕ ਕਹਿੰਦੇ ਤੁਹਾਡਾ ਨਹੀਂ, ਇਹਦਾ ਮਿਲ ਆਇਆ, ਮਿਲ ਸਾਡੀ ਆ, ਸਾਡੇ ਪੁਰਖਿਆਂ ਦੀ ਸਾਰੀ ਉਹ ਇਮਾਰਤ ਵਾ। ਇਹ ਸਾਡੇ ਜ਼ਿਲ੍ਹੇ ਦਾ ਸਭ ਤੋਂ ਬੜਾ ਸਰਕਾਰੀ ਤੇ ਸਹਿਕਾਰੀ ਅਦਾਰਾ ਹੈ। ਜੇ ਆਪਾਂ ਇਹਨੂੰ ਡੋਬਣ ਲੱਗ ਗਏ ਫਿਰ ਬਚਾਵਾਂਗੇ ਕਿਹਨੂੰ ਭਾਈ? ਉਹਦੇ ਬਾਅਦ 8.5 ਕਰੋੜ ਰੁਪਈਆ ਜਿਹੜੀ ਰਿਟੇਨਡ ਮਨੀ ਹੈ, ਰਿਟੇਨਡ ਮਨੀ ਹੁੰਦੀ ਆ ਗੰਨਾ ਬੌਂਡ ਕਰਨ ਉਪਰੰਤ ਨਾ ਸਾਨੂੰ ਇਹਨੀ ਸ਼ਰਤਾਂ ਰੱਖੀਆਂ ਨੇ ਵੀ ਜੇ ਤੁਸੀਂ ਗੰਨਾ ਨਹੀਂ ਪੂਰਾ ਦੇਵੋਗੇ ਅਸੀਂ ਤੁਹਾਡਾ ਗੰਨਾ ਕੱਟ ਲਾਂਗੇ, ਇਹ ਤੁਹਾਡੇ ਪੈਸੇ ਕੱਟ ਲਾਂਗੇ।
ਠੀਕ ਹੈ।
8.5 ਕਰੋੜ ਰੁਪਈਏ ਦੇ ਕਰੀਬ ਇਹਨਾਂ ਦਾ ਸਾਡਾ ਰੋਕਿਆ ਹੋਇਆ ਇਸ ਸਾਲ ਦਾ।
ਠੀਕ ਹੈ।
ਉਹ ਰੋਕਣ ਦੇ ਉਪਰੰਤ ਇਹਨੇ ਕੀ ਕੀਤਾ, ਮਿਲ ਇਹਨਾਂ ਦੀ ਚੱਲਦੀ ਕੋਈ ਨਹੀਂ ਕਿਸੇ ਚੱਜ, ਇਹਨਾਂ ਦੀ ਅੰਦਰੋਂ ਹੀ ਰਲੀਆਂ ਮਿਲੀਆਂ ਭੁਗਤਾ, ਗੰਨਾ ਪ੍ਰਾਈਵੇਟ ਮਿੱਲਾਂ ਨੂੰ ਜਾਈ ਜਾਂਦਾ ਹੈ, ਕਿਸੇ ਬੜਿਆ ਹੋਊਗਾ ਕਿ ਹੁਣ ਮੈਂ ਸ਼ੋਰ ਨਹੀਂ ਕਰਦਾ ਇਸ ਗੱਲ ਨੂੰ, ਜੋ ਸੁਣਦੇ ਆ ਲੋਕਾਂ ਨੂੰ ਹੋਊਗੀ ਕੋਈ ਗੰਢ ਇਹਨਾਂ ਦੀ। ਤੇ ਇਹਨੇ ਕੀ ਕੀਤਾ ਹੈਗਾ ਆ ਤੇ ਉਹ ਗੰਨਾ ਇਹਨਾਂ ਕੋਲ ਪੀੜਿਆ ਨਹੀਂ ਜਾਣਾ। 35 ਲੱਖ ਕੁਇੰਟਲ ਦਾ ਟਾਰਗੇਟ ਆ ਇਹਨਾਂ ਦੀ, 27 ਤੇ ਬ੍ਰੇਕ ਲੱਗ ਜਾਣੀ ਆ। ਸਾਡਾ 8.5 ਕਰੋੜ ਰੁਪਈਆ ਵੀ ਦੱਬਣਗੇ, ਜਿੱਦਾਂ ਪਿਛਲਾ 60 65 ਕਰੋੜ ਦੱਬਿਆ ਹੋਇਆ, ਇਹ ਫਿਰ ਦੱਬਣ ਨੂੰ ਤਿਆਰ ਬੈਠੇ ਆ। ਸੋ ਸਾਡੀ ਜਿਹੜੀ ਹੈਗੀ ਇੰਨੀ ਕਪੈਸਿਟੀ ਨਹੀਂ ਕਿ ਅਸੀਂ ਇੰਨੇ ਘਾਟੇ ਖਾਈਏ। ਇੱਕ ਅਸੀਂ ਪਾਣੀ ਬਚਾਉਣੇ ਆ, ਝੋਨੇ ਨਾਲ ਲਾ ਕੇ ਗੰਨੇ ਬੀਜਦੇ ਆ, ਉਹਦੇ ਬਾਅਦ ਜੁੱਤੀਆਂ ਫਿਰ ਸਾਡੇ ਸਿਰ 'ਚ ਪੈਣੀਆਂ। ਹੁਣ ਕਿੰਨਾ ਕੁ ਅਸੀਂ ਵਾਤਾਵਰਨ ਨੂੰ ਬਚਾਈਏ, ਕਿੰਨਾ ਕੁ ਅਸੀਂ ਆਲਾ ਦੁਆਲਾ ਬਚਾਈਏ ਤੇ ਘਾਟੇ ਵੀ ਖਾਈਏ। 8.5 ਕਰੋੜ ਪਹਿਲਾਂ, 8 ਕਰੋੜ ਦਾ ਗਮਨ ਕਰ ਗਏ, 16 ਕਰੋੜ ਹੋ ਗਿਆ ਜੀ। 1 ਕਰੋੜ ਦੇ ਕਰੀਬਨ ਪਹਿਲੀ RM ਖੜੀ ਆ। 17 ਕਰੋੜ ਰੁਪਈਏ ਦਾ ਹਿਸਾਬ ਕਿਹੜੀ ਸਰਕਾਰ ਦਊਗੀ ਇਸ ਮਿੱਲ ਨੂੰ, ਜ਼ਿਮੀਦਾਰ ਨੂੰ? ਸੋ ਇਹ ਸਾਡੀਆਂ ਮੰਗਾਂ ਆ, ਇਹਨਾਂ ਨੂੰ ਸਰਕਾਰ ਸੁਣੇ ਤੇ ਸਾਡਾ ਹੱਲ।
ਨਹੀਂ, ਜਿਹੜੀ ਆਹ ਗੱਲ ਆਪਾਂ ਕਹਿ ਰਹੇ ਆ ਕਿ ਜੇ ਅਸੀਂ ਗੰਨਾ ਉਹਨਾਂ ਨੂੰ ਨਹੀਂ ਪ੍ਰੋਪਰ ਦਿੰਦੇ ਨਹੀਂ ਦਿੰਦੇ ਤਾਂ ਉਹ ਸਾਡੇ ਕੱਟ ਲਾਉਂਦੇ ਆ।
ਉਹ ਕੱਟ ਲਾਉਂਦੇ।
ਹਲੇ ਤਾਂ ਆਪਾਂ ਗੰਨਾ ਦੇ ਰਹੇ ਹਾਂ ਫਿਰ।
ਹਜੇ ਆਪਾਂ ਦੇ ਰਹੇ ਹਾਂ, ਸਾਨੂੰ ਇਹ ਪਤਾ ਸਾਡੇ ਕੋਲ ਦਿੱਤਾ ਹੀ ਨਹੀਂ ਜਾਣਾ, ਕਿਉਂਕਿ ਲੋਕ ਇੰਨੇ ਪਰੇਸ਼ਾਨ ਹੋ ਗਏ ਜਦੋਂ ਗੰਨਾ ਨਹੀਂ ਲੋਕਾਂ ਦਾ ਮੁੱਕ ਰਿਹਾ।
ਹਾਂ। ਅੱਛਾ।
ਅੱਗੇ ਕੀ ਹੁੰਦਾ, ਲੋਕ ਗੰਨਾ ਵੱਢ ਕੇ ਕਣਕ ਬੀਜ ਲੈਂਦੇ ਆ, ਜੇ ਕਣਕ ਤੋਂ ਕੁਝ ਲੋਕ ਮੁੰਡਾ ਹੁੰਦਾ, ਜੇ ਮੁੰਡੇ ਦੇ ਵੱਢ ਕਣਕ ਨਾ ਬੀਜ ਕੇ ਲੋਕ ਮੱਕੀ ਬੀਜ ਲੈਂਦੇ ਆ।
ਹਾਂ। ਹਾਂਜੀ। ਠੀਕ।
ਪਰ ਦੁੱਖ ਦੀ ਗੱਲ ਵਾ, ਹਜੇ ਤੱਕ 4000 ਦੇ ਕਰੀਬ ਪਰਚੀ ਮੁੰਡੇ ਦੀ ਖੜੀ ਆ, ਉਹ ਕਦੋਂ ਪੀੜੀ ਜਾਊਗੀ? ਰੋਜ਼ ਦੀ 180 ਟਰਾਲੀ ਪੀੜੀ ਜਾਂਦੀ ਆ, ਉਹਨੂੰ 4000 ਨਾਲ ਤੁਸੀਂ ਭਾਗ ਕਰਕੇ ਦੇਖੋ ਕਦੋਂ ਪੀੜੀ ਜਾਊਗੀ।
ਹਾਂਜੀ। ਬਹੁਤ।
ਲੋਕਾਂ ਕੋਲ ਮੱਕੀਆਂ ਨਹੀਂ ਬੀਜੀਆਂ ਗਈਆਂ, ਕਣਕਾਂ ਨਹੀਂ ਬੀਜੀਆਂ ਗਈਆਂ, ਕਿੱਥੋਂ ਹਾਲੇ ਦੇਣੇ ਆਪਾਂ ਨੇ?
ਓਕੇ।
ਵਿੱਚ ਤਾਂ ਇਹੋ ਜਿਹਾ ਜ਼ਿਮੀਂਦਾਰ ਵੀ ਮੇਰੇ ਕੋਲ ਹੈਗੇ ਜਿਹਨਾਂ ਦੀ ਪਹਿਲੀ ਪਹਿਲੀ ਪਰਚੀ ਨਹੀਂ ਆਈ। ਹੁਣ ਮੈਂ ਕਹਿੰਦਾ ਸ਼ਾਇਦ ਚੰਗਾ ਨਾ ਲੱਗਾ, ਪਰ ਮੈਂ ਕਹਿਣ ਤੋਂ ਸੰਕੋਚ ਵੀ ਨਹੀਂ ਕਰਾਂਗਾ। ਜ਼ਿਮੀਂਦਾਰ ਇੱਕ ਆਇਆ, ਸਿਆਣਾ ਬਜ਼ੁਰਗ ਸੀ, ਉਹ ਕਹਿੰਦਾ ਯਾਰ ਗੰਨਾ ਬੀਜ ਕੇ ਫਸ ਗਏ, ਅਸੀਂ ਵਾਤਾਵਰਨ ਚ ਬਰਨ ਬਚਾਉਣੇ ਫਿਰਦੇ ਆ, ਫਿਰ ਪਾਣੀ ਬਚਾਉਣੇ ਫਿਰਦੇ ਆ, ਤੇ ਸਾਡੇ ਸਿਰ ਆਹ ਜੁੱਤੀ ਮੜ ਹੋ ਰਹੀ ਆ। ਤੇ ਕਹਿੰਦਾ ਆ ਵੀ ਅੱਗੇ ਤੋਂ ਕੁੱਤੇ ਦਾ ਪੁੱਤ ਹੋ ਜਿਹੜਾ ਗੰਨਾ ਬੀਜੂ, ਖੁਦ ਨੂੰ ਕਹਿ ਰਿਹਾ ਕਿ ਇਸ ਹੱਦ ਤੱਕ ਦੁਖੀ ਹੋਊਗਾ ਇਨਸਾਨ।
ਹਾਂ, ਉਹ ਤਾਂ ਤੁਹਾਡੀ ਗੱਲ ਜਾਇਜ਼ ਹੈ ਕਿ ਜਾਂ ਬੰਦਾ ਦੁਖੀ ਹੈ।
ਠੀਕ ਹੈ ਜੀ, ਉਹ ਦੁਖੀ ਆ, ਸਾਰਾ ਕੁਝ ਬਚਾ ਵੀ ਰਿਹਾ, ਪਾਣੀ ਵੀ ਬਚਾ ਰਿਹਾ, এনवायरमेंਟ ਵੀ ਬਚਾ ਰਿਹਾ ਆ, ਤੇ ਫਿਰ ਕੁੱਟ ਖਾ ਰਿਹਾ, ਚੌਂਕਾਂ 'ਚ ਬੈਠਾ।
ਠੀਕ।
ਇਹ ਹਾਲਾਤ ਹੈ ਜੀ।
ਠੀਕ। ਪ੍ਰੈਸ ਨੋਟ ਵੀ ਪਹਿਲਾਂ ਜਾਰੀ ਕੀਤਾ ਗਿਆ ਸੀ, ਦੱਸਿਆ ਗਿਆ ਸੀ ਪਹਿਲਾਂ।
ਕੀਤਾ ਸੀ ਜੀ ਸੂਰੀ ਸਾਹਿਬ, ਦੱਸਿਆ ਗਿਆ ਸੀ ਜੀ, ਪਰ ਸਾਨੂੰ ਕੋਈ ਕਿਸੇ ਨੇ ਬਾਂਹ ਮੂੰਹ ਨਹੀਂ ਫੜੀ ਹੈਗੀ। ਫੜਨੀ ਹੁਣ ਵੀ ਹੈ ਨਹੀਂ ਚਾਹੀਦਾ, ਇਹ ਕਹਿੰਦੇ ਆ ਪੇਮੈਂਟ ਹੋ ਰਹੀ ਆ, ਉਹ ਅਸੀਂ ਡਾਇਰੈਕਟਰ ਸਾਹਿਬਾਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਆ, ਉਹ ਆਪਣਾ ਰੋਲ ਚੰਗਾ ਨਿਭਾ ਰਹੇ ਆ ਪੇਮੈਂਟ ਦੇ ਹੱਕ ਦੇ ਵਿੱਚ।
ਉੱਦਾਂ ਪੇਮੈਂਟ ਰਿਲੀਜ਼ ਹੋ ਰਹੀ ਆ ਕਿ ਨਹੀਂ? ਹਾਂਜੀ। ਠੀਕ ਹੈ।
ਪਰ ਜਿਹੜਾ ਆ ਹੁਣ 16-17 ਕਰੋੜ ਦਾ ਗਮਨ ਆ, ਇਹਦਾ ਕੌਣ ਜਵਾਬ ਦੇਊਗਾ ਜੀ?
ਅੱਛਾ, ਜਿਹੜਾ ਆਮ ਕਿਸਾਨ ਆ, weight ਕਿੰਨਾ ਕੁ ਗੰਨੇ ਦਾ ਘਟ ਰਿਹਾ ਕਿਉਂਕਿ ਲੇਟ ਹੋ ਰਹੇ ਆ, ਉਹਦਾ ਕਿੰਨਾ ਨੁਕਸਾਨ ਹੋ ਰਿਹਾ?
ਇਸ ਵੇਲੇ 28 ਤੋਂ 30 ਡਿਗਰੀ ਟੈਂਪਰੇਚਰ ਆ, ਇੱਕ ਦਿਨ ਦੇ ਵਿੱਚ 5 ਕੁਇੰਟਲ ਟਰੈਲੀ ਉੱਡ ਜਾਂਦੀ ਆ,
ਠੀਕ ਹੈ,
5 ਕੁਇੰਟਲ ਉੱਡ ਜਾਂਦੀ ਆ, ਜਿਹੜੀ 2 ਦਿਨ ਖੜ ਕੇ ਦੱਸ ਗਈ।
ਨਹੀਂ, ਵੈਸੇ ਤਾਂ ਹਲੇ ਮਿਲ ਦਾ ਟਾਈਮ ਤਾਂ ਹੈਗਾ ਹੀ ਹੈ ਚੱਲਣ ਦਾ, ਪਰ ਤੁਹਾਨੂੰ ਲੱਗਦਾ ਕਿ ਨਹੀਂ ਹੋਣਾ,
ਮਿਲਦਾ ਟਾਈਮ ਹੈਗਾ, ਪਰ ਉਸ ਟਾਈਮ ਪੀਰੀਅਡ ਦੇ ਵਿੱਚ ਗੰਨਾ ਪੀੜਿਆ ਹੀ ਨਹੀਂ ਜਾਣਾ।
ਮਤਲਬ ਜਿਹੜਾ ਟਾਰਗੇਟ ਦੀ ਗੱਲ ਕਰਦੇ
ਪੀੜੇ ਨਹੀਂ ਜਾਣਾ।
ਪਿਆਰਿਓ, 75 ਦਿਨਾਂ ਦੇ ਵਿੱਚ 16 ਲੱਖ ਕੁਇੰਟਲ ਗੰਨਾ ਪੀੜਿਆ ਗਿਆ। ਹੁਣ ਦੱਸੋ 50 ਦਿਨਾਂ 'ਚ ਕਿੰਨਾ ਕੁ ਪੀੜ ਦੋਗੇ?
19 ਲੱਖ ਤਾਂ ਹੋਣਾ ਨਹੀਂ ਜੇ ਟਾਰਗੇਟ।
ਮਤਲਬ ਤੁਸੀਂ ਕਹਿੰਦੇ ਟਾਰਗੇਟ ਜੋ ਸੀ ਉਹ ਪੂਰਾ ਨਹੀਂ ਹੋਣਾ,
ਕਿਆ ਆਪਾਂ ਗਏ ਵੀ ਆ ਕਿਤੇ
ਨਹੀਂ ਨਹੀਂ ਨਹੀਂ,
ਉਹ ਤਾਂ ਅੱਧ ਹੋ ਜਾਊਗਾ ਕਿ ਨਹੀਂ?
ਹੋਰ? ਤੁਹਾਡੇ ਕੋਈ ਜ਼ਿਮੀਂਦਾਰ ਇਦਾਂ ਦੇ ਵੀ ਜਿਹੜੇ ਚਲੇ ਗਏ ਹੋਰ ਕਿਤੇ?
ਗਲਤੀਆਂ ਵੀ ਨਹੀਂ ਕਰਨੀਆਂ ਆ ਤੇ ਸਾਰੀਆਂ ਚੀਜ਼ਾਂ ਵੀ ਸਾਡੇ ਸਿਰ ਮਾਰਨੀਆਂ ਸੂਰੀ ਸਾਹਿਬ ਨਹੀਂ। ਇਹ ਹਾਲਾਤ ਹੈ ਇਹਨਾਂ ਦੇ। ਤੇ ਆ ਜਿਹੜੀ ਆ ਮੈਂ ਤੁਹਾਨੂੰ ਆ ਰਕਮ ਦੀ ਗੱਲ ਦੱਸਦਾ ਆ, ਸਭ ਤੋਂ ਬੜਾ ਧੋਖਾ ਇਹ ਜ਼ਿਮੀਂਦਾਰ ਨਾਲ ਹੋਇਆ ਆ। ਰਿਕਵਰੀ ਮਿਲਦੀ ਨਹੀਂ ਆਈ, ਉਹ ਪੰਡ ਚੱਕ ਕੇ ਜ਼ਿਮੀਂਦਾਰ ਦੇ ਸਿਰ ਮੜ ਦਿੱਤੀ ਕਿ ਤੁਹਾਡੇ ਬਦੌਲਤ ਨਹੀਂ ਆ ਰਹੇ। ਪਰ ਚੋਰੀ ਦਾ ਪਤਾ ਲੱਗਾ ਵੀ 16,000 ਤੋਂ 18,000 ਬੋਰੀ ਖੰਡ ਦੀ ਗਾਇਬ ਆ, ਜਿਹੜੀ ਕਿ 4 ਕਰੋੜ ਦੀ ਬਣਦੀ ਆ।
ਅੱਛਾ,
ਠੀਕ।
ਇਹ ਸਿੱਧਾ ਘਾਟਾ ਹੈ।
ਤੇ 1 ਲੱਖ ਕੁਆਂਟਲ ਗੰਨੇ ਦਾ ਕੋਈ ਹਿਸਾਬ ਨਹੀਂ ਰਹਿ ਗਿਆ, ਉਹ ਵੀ 4 ਕਰੋੜ ਦਾ ਬਣਦਾ ਆ। ਇਹ 8 ਕਰੋੜ ਦਾ ਕੋਈ ਹਿਸਾਬ ਨਹੀਂ ਹੈਗਾ। ਉਹ ਜ਼ਿਮੀਂਦਾਰ ਦੇ ਸਿਰ ਪਾਤਾ, ਇਹਨਾਂ ਦਾ ਗੰਨਾ ਗੰਦਾ ਆ।
ਅੱਛਾ, ਬਦਨਾਮੀ ਫਿਰ ਜ਼ਿਮੀਂਦਾਰ
ਜ਼ਿਮੀਂਦਾਰ ਇਹਨਾਂ ਗੰਨਾ ਗੰਦਾ, ਪਰ ਉਹੀ ਗੰਨਾ ਸਾਡਾ ਬੁੱਢੇ ਵਾਲ ਜਾਂਦਾ, ਖੰਨੇ ਜਾਂਦਾ ਆ, ਉਹ ਉੱਥੇ ਦੀ ਰਿਕਵਰੀ ਸਹੀ ਆ, ਇੱਥੇ ਆ ਕੇ ਮਾੜੀ ਹੋ ਜਾਂਦੀ ਆ। ਸੋ ਇੰਨੀ ਗੱਲ ਕਹਿੰਦਾ ਕਿ ਮੈਂ ਯਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਸ਼ੀਨ 'ਚ ਪ੍ਰੋਬਲਮ ਹੈ ਕਿ ਫਿਰ ਨੀਤ 'ਚ ਪ੍ਰੋਬਲਮ ਹੈ?
ਨੀਤ 'ਚ ਪ੍ਰੋਬਲਮ ਆ।
dhrna ਆ, ਇਹਦੇ ਲਈ ਕਈ ਚੀਜ਼ਾਂ ਜ਼ਿੰਮੇਵਾਰ ਬਣਦੀਆਂ ਜਿਹਦੇ ਨਾਲ ਜ਼ਿਮੀਂਦਾਰ ਔਖਾ ਆ। ਸਰਕਾਰ ਨੇ ਮਿਲ ਜਿਹੜੀ ਆ 11ਵੇਂ ਮਹੀਨੇ ਵਿੱਚ ਚੱਲਦੀ ਆ ਸ਼ੁਰੂ ਵਿੱਚ, ਠੀਕ ਹੈ ਜੀ, ਇਹ ਕਰਦੇ ਕਰਦੇ ਲਾਸਟ ਤੇ ਐਂਡ ਤੱਕ ਚਲਾਈ, ਐਂਡ ਤੱਕ ਚੱਲਦੀ ਚੱਲਦੀ ਇਹ 6 ਤਰੀਕ ਨੂੰ ਚੱਲੀ, 6 ਦਸੰਬਰ ਨੂੰ ਚੱਲੀ ਆ। 6 ਦਸੰਬਰ ਨੂੰ ਥੋੜ੍ਹੀ ਜਿਹੀ ਮਿਲ ਚੱਲੀ ਆ, ਉਹ ਤੋਂ ਬਾਅਦ ਜਦੇ ਬ੍ਰੇਕਡਾਊਨ ਹੋ ਗਈ 8 ਦਿਨ ਦੇ ਲਈ। ਜ਼ਿਮੀਂਦਾਰਾਂ ਦੀ ਭਰੀ ਹੋਈ ਇੱਥੇ ਪੂਰੀ ਮਿਲ ਦੇ ਵਿੱਚ ਗੰਨਾ ਸੀਗਾ, ਉਹ ਸਾਰਾ ਬਾਹਰਲੀਆਂ ਮਿੱਲਾਂ ਨੇ ਪੀੜਿਆ। ਉਦੋਂ ਵੀ ਅਸੀਂ dhrna ਲਾਇਆ ਸੀਗਾ, ਇਹਨਾਂ ਨੇ ਇਹ ਭਰੋਸਾ ਦਵਾਇਆ ਸੀ ਵੀ ਮਿਲ ਹੁਣ ਵਧੀਆ ਤਰੀਕੇ ਨਾਲ ਚੱਲੂ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਪਰ ਉਹਦਾ ਕੁਛ ਨਹੀਂ ਹੱਲ ਹੋਇਆ। ਹਾਲੇ ਤੱਕ ਮਿਲ ਜਿਹੜੀ ਆ 2 ਲੱਖ 2.5 ਲੱਖ ਪੜਾਈ ਪਿੱਛੇ ਚੱਲਦੀ ਆ ਪਿਛਲੇ ਸੀਜ਼ਨਾਂ ਨਾਲੋਂ। ਦੂਜਾ ਹੁਣ ਕੀ ਹੋ ਰਿਹਾ ਕਿ ਕੋਈ ਟੈਂਪਰੇਚਰ ਬਹੁਤ ਹਾਈ ਹੋ ਗਿਆ, ਜਿਹਦੇ ਨਾਲ ਗੰਨਾ ਜਿਹੜਾ ਸੁੱਕ ਰਿਹਾ, ਗੰਨੇ ਦੀ ਜਿਹੜੀ ਸੋਕ ਆ 30 ਤੋਂ 40% ਹੋ ਗਈ ਆ। ਜਦੋਂ ਮਾਰਚ ਦਾ ਐਂਡ ਹੋਣਾ ਉਦੋਂ 70 ਤੋਂ 80%, ਜਦੋਂ ਅਪ੍ਰੈਲ ਚੜ੍ਹਨਾ ਉਦੋਂ 100% ਦੇ 100 ਘੱਟ ਜਾਣੀ ਆ। ਜੇ 400 ਕੁਆਂਟਲ ਨਿਕਲਦਾ ਤਾਂ 300 ਕੁਆਂਟਲ ਗੰਨਾ ਨਿਕਲਣਾ ਹੈਗਾ ਸਾਡੇ ਖੇਤ ਦੇ ਵਿੱਚੋਂ। ਲੇਬਰ ਸਾਨੂੰ ਮਹਿੰਗੀ ਪੈਣੀ ਆ, ਕਿਉਂਕਿ ਜਿਹੜੇ ਮੁਲਾਜ਼ਮ ਆ ਇਹ ਸੋਚੀ ਜਾਂਦੇ ਜ਼ਿਮੀਂਦਾਰ ਨੇ ਆਈ ਜਾਣਾ। ਜ਼ਿਮੀਂਦਾਰ ਦੀ ਜਿਹੜੀ ਫਸਲ ਆ ਗੰਨੇ ਦੀ, ਇਹ ਸਰਦੀਆਂ ਦੀ ਫਸਲ ਆ, ਕਿਉਂਕਿ ਗਰਮੀਆਂ ਦੇ ਵਿੱਚ ਹੁੰਦੀ ਆ, ਗੰਨੇ ਦੀ ਕਟਾਈ ਹੋਣੀ ਆ, ਗੰਨੇ ਦੇ ਦੁਬਾਰਾ ਉੱਥੋਂ ਜਨਮ ਲੈਣਾ। ਹੁਣ ਜੇ ਗੰਨਾ ਮਾਰਚ ਵਿੱਚ ਕੱਟ ਹੁੰਦਾ, ਉਹ ਗੰਨਾ ਦੁਬਾਰਾ ਹੋ ਜਾਂਦਾ ਵੱਡਾ। ਜਿਹੜਾ ਗੰਨਾ ਅਪ੍ਰੈਲ ਵਿੱਚ ਕੱਟ ਹੋ ਜਾਂਦਾ, ਦੂਏ ਸਾਲ ਨੂੰ ਉਹ ਮੋਢਾ ਨਹੀਂ ਉਹਦਾ ਹੋਣਾ ਹੈਗਾ, ਕਿਉਂਕਿ 1.5 ਸਾਲ ਉਹਨੂੰ ਫਸਲ ਖੜੀ ਨੂੰ ਹੋ ਜਾਂਦਾ। ਇਹਨਾਂ ਨੂੰ ਇੱਦਾਂ ਦੀਆਂ ਕੁਛ ਨਹੀਂ ਪਤਾ, ਇਹਨਾਂ ਨੂੰ ਇੱਕੋ ਪਤਾ ਵੀ ਕਲਮ ਨਾਲ ਕੀ ਕਰਨਾ ਹੈਗਾ।
ਹਾਲੇ ਵੀ ਫਸਲ ਖੇਤਾਂ 'ਚ ਖੜੀ।
ਹਾਲੇ ਗੰਨੇ ਦੀ ਫਸਲ ਮਿੱਲ ਦੇ ਵਿੱਚ ਤੁਸੀਂ ਸਰਵਾ ਕਰ ਲਓ ਆਪਣੇ ਇੱਥੇ ਨਵੇਂ ਸ਼ਹਿਰ ਦਾ, ਜਿਹੜੀ ਘੱਟੋ ਘੱਟ 70% ਜਿਹੜੀ ਫਸਲ ਹੈ ਗੰਨੇ ਦੀ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਖੜੀ ਆ।
ਫਿਰ ਭਾਜੀ ਇੱਕ ਗੱਲ ਸਮਝੋ, ਜਿਹੜਾ ਦਰਮਿਆਨਾ ਪਰਿਵਾਰ ਦਾ ਕਿਸਾਨ ਹੈ ਉਹਦਾ ਨੁਕਸਾਨ ਕਿੰਨਾ ਫਿਰ?
ਇਹ ਤਾਂ ਨੁਕਸਾਨ ਬਹੁਤ ਹੈ ਜੀ।
ਉਹ ਤਾਂ ਪੈਰਾਂ ਤੇ ਆਣਾ ਹੀ ਨਹੀਂ।
ਦੇਖੋ ਗੰਨੇ ਦੀ ਫਸਲ ਜਿਹੜੀ ਹੈ ਸਾਲ ਦੀ ਫਸਲ ਆ ਭਾਜੀ, ਉਹਦੇ ਉੱਤੇ ਖਰਚਾ ਜਿਹੜਾ 1 ਲੱਖ ਰੁਪਈਆ ਪੂਰਾ ਟੋਟਲ ਮੇਰੇ ਤੇ, ਜਦੋਂ ਤੁਸੀਂ ਮਰਜ਼ੀ ਕੈਲਕੂਲੇਸ਼ਨ ਕਰਕੇ ਦੇਖ ਲਓ, 1 ਲੱਖ ਰੁਪਈਆ ਜੇਬ ਚੋਂ ਖਰਚਾ ਕਰਕੇ ਬੈਠਾ, ਉਹਦੀ ਗੰਨੇ ਦੀ ਫਸਲ ਦਾ ਨੁਕਸਾਨ ਹੋ ਜਾਣਾ, ਉਹ ਪਰੇਸ਼ਾਨ ਦਾ, ਲੇਬਰ ਉਹਨੂੰ ਮਿਲਦੀ ਨਹੀਂ ਹੈਗੀ।
ਤੁਹਾਡੀ ਗੱਲ 'ਚ ਗੱਲ ਹੋਈ ਹੈ, ਤੁਸੀਂ ਕਹਿੰਦੇ ਸਰਦੀਆਂ ਦੀ ਫਸਲ ਹੈ, 70% ਖੇਤਾਂ 'ਚ ਖੜੀ ਹੈ, ਫਿਰ ਕਿਸਾਨ ਜਾਊਗਾ ਕਿੱਥੇ?
ਹਾਂਜੀ ਸਰ, ਆਹ ਤਾਂ ਦੁਖੀ, ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ, ਤਾਂ ਹੀ ਤਾਂ ਆ ਕੇ ਧਰਨੇ ਤੇ ਬੈਠੇ ਆ। ਸਰ ਸਾਡਾ ਦਿਲ ਥੋੜ੍ਹਾ ਕਰਦਾ ਇੱਥੇ ਆ ਕੇ ਰੋਡ ਤੇ ਬਹਿਣੇ ਨੂੰ, ਸਾਨੂੰ ਸ਼ਰਮ ਆਉਂਦੀ ਆ। ਰੋਡ ਤੇ ਬੰਦਾ ਤਾਂ ਆਉਂਦਾ ਜਾਂ ਉਹਦੀ ਇੱਜ਼ਤ ਨਹੀਂ ਹੁੰਦੀ ਹੈਗੀ। ਸਾਡੀ ਕੋਈ ਇੱਜ਼ਤ ਥੋੜ੍ਹਾ ਆ, ਅਸੀਂ ਦਰੀਆਂ ਤੇ ਬੈਠੇ ਆ, ਅਸੀਂ ਕੋਈ ਇਹਨਾਂ ਬੜੇ ਹੋ ਗਏ ਰੋਡਾਂ ਤੇ ਆਉਣ, ਸਾਡੀ ਕੋਈ ਇੱਜ਼ਤ ਹੈ? ਸਾਡੀ ਇੱਜ਼ਤ ਹੈ ਨਹੀਂ, ਤਾਂ ਅਸੀਂ ਬੇਇੱਜ਼ਤੇ ਤਾਂ ਖੜੇ ਆ ਰੋਡਾਂ ਤੇ। ਲੋਕ ਸੋਚਦੇ ਆ ਵੀ ਪਤਾ ਨਹੀਂ ਆਪਣੇ ਫੋਟੋਆਂ ਕਰਾਣੇ ਨੂੰ ਖੜੇ ਆ।
ਆਕੜ ਕੇ ਖੜੇ ਆ।
ਸਾਨੂੰ ਕੀ ਲੋੜ ਹੈ ਯਾਰ ਇੱਥੇ ਆ ਕੇ ਧਰਨੇ ਦੇਣੇ ਦੀ? ਸਾਨੂੰ ਕੋਈ ਲੋੜ ਨਹੀਂ ਹੈਗੀ, ਧਰਨੇ ਦੇਣੇ ਵਾਲੇ ਥੋੜ੍ਹਾ ਆ। ਸਾਡਾ ਘਰ ਦਾ ਕੰਮ ਛੱਡਿਆ ਆ, ਸਾਡਾ ਗੰਨਾ ਮਿਲ ਦੇ ਵਿੱਚ ਪੈਸੇ ਪਏ ਆ, ਉਹਨਾਂ ਨਾਲ ਗੱਲਾਂ ਕਰ ਰੋਜ਼ ਆਨੇ ਮਿੰਨਤਾਂ ਕਰਦੇ ਆ, ਕੋਈ ਗੱਲ ਨਹੀਂ ਸੁਣਦਾ। ਜਦੋਂ ਮਨ ਦੁਖੀ ਹੋ ਜਾਂਦਾ ਤਾਂ ਧਰਨੇ ਲਾਇਆ।
ਹੁਣ ਤਾਲਮੇਲ ਹੋ ਰਿਹਾ, ਹੁਣ ਤਾਲਮੇਲ ਹੋ ਰਿਹਾ।
ਤਾਲਮੇਲ ਕੋਈ ਨਹੀਂ ਹੈਗਾ, ਉਹ ਕਹਿੰਦੇ ਜੋ ਮਰਜ਼ੀ ਕਰੋ। ਸਾਨੂੰ ਆਹ ਗੱਲ ਕਹੀ ਆ ਇਹ ਜੀਐਮ ਸਾਹਿਬ ਨੇ ਕਹੀ, ਕਹਿੰਦਾ ਮੇਰੇ ਹੱਥ ਖੜੇ, ਜੋ ਮਰਜ਼ੀ ਕਰੋ।
ਓਕੇ, ਕਿਹਨੇ ਕਹੀ ਜੀ ਇਹ ਗੱਲ?
ਫਿਰ ਅਸੀਂ ਕਿੱਥੇ ਜਾਣਾ ਜੀ? ਕਹਿੰਦੇ ਸ਼ੂਗਰ ਫਿੱਟ ਦੇ ਹੱਥ ਹੈ, ਸ਼ੂਗਰ ਫਿੱਟ ਚੰਡੀਗੜ੍ਹ ਬੈਠੀ ਆ, ਉਹਨਾਂ ਅਸੀਂ ਮੁਲਾਕਾਤ ਨਹੀਂ ਕਰ ਸਕਦੇ, ਉਹ ਸਾਡੀ ਗੱਲ ਨਹੀਂ ਸੁਣਦੀ, ਅਸੀਂ ਕਹਿੰਦਾ ਗੱਲ ਕਰਨੀ ਆ।
ਕੋਈ ਲੋਕਲ ਲੀਡਰ ਆਇਆ? ਕਿਉਂਕਿ ਪਹਿਲਾਂ ਤਾਂ ਸਾਰੇ ਉਦਘਾਟਨ ਕਰਨ ਤਾਂ ਸਾਰੇ ਆਉਂਦੇ ਆ।
ਨਹੀਂ ਕੋਈ ਨਹੀਂ ਸਾਰਾ ਆਇਆ ਹੈਗਾ ਜੀ। ਉਦਘਾਟਨ ਕਰ ਤਾਂ ਕਈ ਬੰਦੇ ਆਉਂਦੇ ਆ ਲੋਕਲ, ਹੁਣ ਜਿੱਦਣ ਦੀ ਇਹ ਪ੍ਰੋਬਲਮ ਚੱਲਦੀ ਕੋਈ ਨਹੀਂ ਆਇਆ। ਅਸੀਂ ਪ੍ਰੈਸ ਨੋਟ ਵੀ ਦਿੱਤਾ 3 ਦਿਨ ਪਹਿਲਾਂ, ਕਿਸੇ ਨੇ ਇਸ ਗੱਲ ਦੀ ਸਾਰ ਨਹੀਂ ਲਈ ਹੈਗੀ।
ਡਾਇਰੈਕਟਰ ਸਾਹਿਬਾਨਾਂ ਨੂੰ ਵੀ ਅਸੀਂ ਕਹਿ ਚੁੱਕੇ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਸਰ, ਕਿਸੇ ਨੇ ਸਾਰ ਨਹੀਂ ਲਈ, ਸਾਰੇ ਨੇ ਹੱਥ ਖੜੇ ਕਰ ਦਿੱਤੇ ਵੀ ਜੋ ਕਰਦੀ ਸ਼ੂਗਰ ਫਿੱਟ ਕਰਦੀ ਹੈ। ਸ਼ੂਗਰ ਫਿੱਟ ਕੀ ਆ ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਪਤਾ ਨਹੀਂ ਤੇ ਉਹ ਬੰਦੇ ਆ, ਪਤਾ ਨਹੀਂ ਉੱਪਰ ਪਰਮਾਤਮਾ ਕੋ ਬੈਠੀ ਆ ਜਿਹੜੀ ਸਾਡੀ ਗੱਲ ਨਹੀਂ ਸੁਣਦੀ ਜਾਂ ਬੋਲੀ ਆ ਜਾਂ ਅੰਨੀ ਆ, ਉਹ ਕਿੱਦਾਂ ਦੀ ਆ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਸਰ।
ਪੈਸੇ ਕਿੰਨੇ ਕੁ ਫਸੇ ਹੋਏ ਲੋਕ?
ਪੈਸੇ ਸਰ ਬਹੁਤ ਫਸੇ ਹੋ, ਕਿਉਂਕਿ 57 ਲੱਖ ਪਿਛਲੇ ਸਾਲ ਦਾ ਜਿਹਨਾਂ ਨੇ ਰਿਟੇਨ ਮਨੀ ਸੀ ਉਹਦੇ ਵਿੱਚੋਂ ਇੱਦਾਂ ਆਪਣੀ ਮਰਜ਼ੀ ਨਾਲ ਰੱਖਿਆ। ਇਹ ਤਾਂ ਸਰ 8 ਤੋਂ 9 ਕਰੋੜ ਰੁਪਈਆ ਬਣਦਾ ਜਿਹੜਾ ਇਹ ਨਹੀਂ ਖਾਤਿਆਂ ਦੇ ਵਿੱਚ ਸਾਡਾ ਇਕੱਲੇ ਮੇਰਾ ਆਪਣਾ ਸਰ, ਜਿਹਦੇ ਵਿੱਚ 4.5 ਲੱਖ ਰੁਪਈਆ ਹੈ ਜਿਹੜਾ ਇਹਨਾਂ ਨੇ ਰੱਖਿਆ। ਦਸੰਬਰ ਦੀ ਪੇਮੈਂਟ ਹੈ ਉਹ ਪਹਿਲੀ, ਕਿਉਂਕਿ ਸਾਲ ਦੀ ਫਸਲ ਸੀ ਉਹ ਇਹਨਾਂ ਨੇ ਸਾਡੀ ਗੰਨਾ ਆਇਆ ਪੇਮੈਂਟ ਕੀਤੀ ਉਹਦੀ ਫਸਲ ਉਹ ਇਹ ਨਹੀਂ ਬਕਾਇਆ ਰੱਖ ਲਿਆ ਸਰ। ਹੁਣ ਅਸੀਂ ਦੱਸੋ ਉਹ ਬਕਾਇਆ ਸਾਡਾ ਰੱਖਿਆ, ਅਸੀਂ ਲਿਮਟਾਂ ਚੱਕ ਕੇ ਪੈਸੇ ਚੱਕੇ ਹੋ ਆ ਬੈਂਕਾਂ ਦੇ ਵਿੱਚੋਂ, ਉਧਰ ਸਾਨੂੰ ਕਿਰਾਇਆ ਦੂਜਾ ਵਿਆਜ ਪੈਂਦਾ ਸਰ, ਇੱਧਰ ਸਾਡੇ ਪੈਸੇ ਜਿਹੜੇ ਨਹੀਂ ਧੱਕੇ ਨਾਲ ਰੱਖੇ ਹੋ ਆ,
ਮਤਲਬ ਸਰਦੀਆਂ ਦੀ ਫਸਲ 70% ਖੜੀ, ਉੱਤੋਂ ਵਿਆਜ ਪੈ ਰਿਹਾ, ਤੇ ਫਿਰ ਕਿਸਾਨ ਕਰੂਗਾ ਕੀ?
ਉੱਪਰੋਂ ਵਿਆਜ ਪੈ ਰਿਹਾ ਸਰ। ਤੁਸੀਂ ਆਪ ਦੱਸੋ ਵੀ ਖੁਦਕੁਸ਼ੀ, ਨਾਲੇ ਕਹਿੰਦੇ ਆ ਝੋਨਾ ਛੱਡੋ ਗੰਨਾ ਬੀਜੋ।
ਸਵਾਲ ਤਾਂ ਇਹੀ ਹੈ।
ਸਰ ਮੈਂ ਗੰਨੇ ਦੇ ਗੰਨਾ ਲਾਇਆ ਜ਼ਿਆਦਾ ਸਾਰਿਆਂ ਨਾਲੋਂ, ਗੰਨਾ ਮੈਂ ਜ਼ਿਆਦਾ ਬੀਜਿਆ ਹੈਗਾ। ਇਹ ਸਰ ਇਹ ਤਾਂ ਇਹਨਾਂ ਨੇ ਸਰਕਾਰ ਦੇ ਜਿਹੜੀ ਅਨਾਉਂਸਮੈਂਟ ਆ ਵੀ 3 ਦਿਨਾਂ ਬਾਅਦ ਗੰਨੇ ਦੇ ਪੈਸੇ ਜਿਹੜੇ ਆ ਤੁਹਾਡੇ ਖਾਤੇ ਪੈ ਜਾਣੇ, ਉਹ ਪੈਂਦੇ ਆ 3 ਦਿਨ ਬਾਅਦ।
ਆਂਦੇ 3 ਦਿਨ ਬਾਅਦ ਆਂਦੇ।
ਪਰ ਇਹ ਮਨਮਰਜ਼ੀਆਂ ਕਰਦੀ ਸ਼ੂਗਰ ਫਿੱਟ ਜਿਹੜੀ ਆ, ਉਹਨੇ ਮਨਮਰਜ਼ੀਆਂ ਦੇ ਨਾਲ ਸਾਡੀ ਰਿਟੇਨ ਮਨੀ ਜਿਹੜੀ ਰੱਖੀ ਉਹ ਆ। ਸਾਨੂੰ ਇੱਕ ਬੌਂਡ ਹੁੰਦਾ ਸਰ, ਜਿਹੜਾ ਪੈਨਲਟੀ ਬੌਂਡ ਹੁੰਦਾ ਉਹ ਕੀਤਾ, ਪਰ ਉਹਦਾ ਇੱਕ ਸਮਾਂ ਹੁੰਦਾ ਸਰ। ਜੇ ਅਸੀਂ ਨਹੀਂ ਟਾਈਮ ਨਾਲ ਦਿੱਤਾ ਗੰਨਾ ਜਾਂ ਮਿਲ ਨਹੀਂ ਟਾਈਮ ਨਾਲ ਚੱਲੀ, ਫਿਰ ਮਿਲ ਵੀ ਉਹਦੀ ਜ਼ਿੰਮੇਵਾਰ ਹੈ। ਜੇ ਜ਼ਿਮੀਂਦਾਰ ਨੇ ਨਹੀਂ ਦਿੱਤਾ ਉਹ ਜ਼ਿਮੀਂਦਾਰ। ਜੇ ਹੁਣ ਮਾਰਚ ਦੇ ਐਂਡ ਤੇ ਪਹਿਲਾਂ ਪਹਿਲਾਂ ਅੱਧ ਮਾਰਚ ਦੇ ਤੱਕ ਉਹਦਾ ਟਾਈਮ ਹੁੰਦਾ ਸਰ ਉਹ ਪੀੜਨ ਦਾ, ਕਿਉਂਕਿ ਉਹ ਤੋਂ ਬਾਅਦ ਵਿੱਚ ਸਰਦੀਆਂ ਦੀ ਜਿਹੜੀ ਰੁੱਤ ਹੈ ਖਤਮ ਹੋ ਜਾਂਦੀ ਹੈ, ਸਰਦੀਆਂ ਦੀ ਫਸਲ ਹੈ ਸਰ।
ਅੱਛਾ, ਜੇ ਕਿਸਾਨ ਤੋਂ ਕੋਈ ਗਲਤੀ ਹੁੰਦੀ, ਕਿਸਾਨ ਹਰਜਾਨਾ ਭਰਦਾ, ਤੇ ਭਰਦੇ
ਹਾਂਜੀ ਸਰ। ਨਹੀਂ, ਇਹ ਤਾਂ ਸਾਨੂੰ ਇੰਟਰਸਟ ਵੀ ਨਹੀਂ ਦਿੰਦੇ, ਚਾਹੇ 2 ਸਾਲਾਂ ਬਾਅਦ ਸਾਨੂੰ ਪੈਸੇ ਦੇਣ। ਸਾਡੇ ਧੱਕਾ ਚੱਲਦਾ, ਸਾਨੂੰ ਕਹਿੰਦੇ ਕੋਰਟ ਚੱਲ ਜਾਓ। ਸਰ ਅਸੀਂ ਕਦੋਂ ਕੋਰਟ ਦੇ ਵਿੱਚ ਫੈਸਲਾ ਹੋਊਗਾ ਤੁਸੀਂ ਆਪ ਦੱਸੋ। ਲੈਣੇ ਗੰਨੇ ਦੇ ਪੈਸੇ ਵੇਚ ਕੇ ਕੋਰਟ ਦੇ ਵਿੱਚ ਅਸੀਂ ਜਾਵਾਂਗੇ?
ਵਿਆਜ ਪਹਿਲਾਂ ਭਰਦੇ ਆ, ਉੱਤੋਂ ਕੋਰਟ ਚਲ ਜਾਓ,
ਹਾਂ, ਵਿਆਜ ਪਹਿਲਾਂ ਭਰਦੇ। ਇਹ ਕਹਿੰਦੇ ਉੱਪਰੋਂ ਕਹਿੰਦੇ ਤੁਸੀਂ ਕੋਰਟ ਚੱਲ ਜਾਓ। ਦੱਸੋ ਅਸੀਂ ਕੋਰਟਾਂ ਵਾਲੇ ਆ? ਆਪਣਾ ਗੰਨਾ ਵੇਚ ਕੇ ਅਸੀਂ ਦੱਸੋ ਗਲਤ ਕੀ ਕੀਤਾ? ਗੰਨਾ ਪੈਦਾ ਕੀਤਾ, ਲਿਆ ਕੇ ਮਿਲ ਦੇ ਵਿੱਚ ਵੇਚ ਦਿੱਤਾ, ਹੋਰ ਤਾਂ ਨਹੀਂ ਕੁਝ ਵੀ ਕੀਤਾ ਹੈਗਾ। ਇਹਨਾਂ ਨੇ ਗਾਹਾਂ ਜੋ ਸ਼ੂਗਰ ਬਣਾਣੀ, ਜੋ ਵੇਚਣਾ, ਇਹਨਾਂ ਦਾ ਕੰਮ ਹੈ, ਇਹਨਾਂ ਦਾ ਕੰਮ ਹੈ।
ਉਹ ਇਹਨਾਂ ਦਾ ਕੰਮ ਹੈ।
ਇਹਨਾਂ ਦੀ ਮੈਨੇਜਮੈਂਟ ਕੀ ਕਰਦੀ ਆ? ਇਹ ਪੂਰੇ ਸਾਲ ਦੇ ਵਿੱਚ ਸਰ ਪੂਰਾ ਸਾਲ ਲੱਗ ਜਾਂਦਾ ਇਹਨਾਂ ਤੋਂ ਮਿਲ ਨਹੀਂ ਠੀਕ ਹੁੰਦੀ, ਪੂਰਾ ਸਾਲ ਲੱਗ। ਜਦੋਂ ਦੇਖੋ ਜੀ ਮਿਲ ਖਰਾਬ ਆ, ਹਲੇ ਰਿਪੇਅਰ ਰਹਿੰਦੀ ਆ। ਜੇ ਪੂਰੇ ਸਾਲ 'ਚ ਨਹੀਂ ਹੋਈ, ਉਹ 3 ਮਹੀਨੇ ਚੱਲਣ ਦੇ ਵਿੱਚ ਉਹ ਹੋ ਜਾਊਗੀ ਰਿਪੇਅਰ ਇਹਨਾਂ ਦੀ।
ਅਕਤੂਬਰ ਮਹੀਨੇ ਚੱਲ ਪੈਂਦੀ ਹੋਈ
ਸਰ ਅਕਤੂਬਰ ਚੱਲਦੀ ਸੀ ਪਹਿਲਾਂ ਮਿਲ, ਹੁਣ ਨਵੰਬਰ ਵੀ ਨਹੀਂ ਚੱਲਦੀ ਹੁਣ ਸਰ, ਦਸੰਬਰ ਦੇ ਅਖੀਰ ਚੱਲੀ, ਦਸੰਬਰ ਦੇ ਚੱਲੀ ਉਹ ਬੰਦ ਹੋ ਗਈ, ਫਿਰ ਬਾਅਦ ਵਿੱਚ 15 ਦਸੰਬਰ ਤੋਂ ਬਾਅਦ ਫੇਰ ਚੱਲੀ ਸਰ। ਹਾਂ, ਐਤਕੀ ਤਾਂ ਇੰਨੇ ਦੁਖੀ ਆ ਜਾਣੀ ਅਗਲੇ ਸਾਲ ਰਿਕਾਰਡ ਟੁੱਟੇ ਪਏ ਸਰ।
ਮਤਲਬ ਲਾਹੇਵੰਦ ਜਿਹੜਾ ਧੰਦਾ ਸੀ ਖੇਤੀ, ਉਹਨੂੰ ਇਸ ਤਰੀਕੇ ਮੁਫਲਸੀ ਨਾਲ ਜੋੜ ਦਿੱਤਾ, ਇਸ ਤਰੀਕੇ ਫਿਰ ਨਾਮੋਸ਼ੀ ਹੁੰਦੀ ਹੈ। ਤਾਂ ਫਿਰ
ਸਰ ਬਹੁਤ ਨਮੋਸ਼ੀ ਆ ਗੰਨੇ ਤੋਂ, ਪਰ ਇਹ ਆ ਅਸੀਂ ਗੰਨਾ ਤਾਂ ਬੀਜੇ ਵਿੱਚ ਪੱਕੀ ਫਸਲ ਆ, ਚਲੋ ਪਾਣੀ ਇਹਨੂੰ ਘੱਟ ਲੱਗਦੇ ਆ, ਅਸੀਂ ਇਹਨਾਂ ਖੁਸ਼ ਸੀਗੇ, ਪਰ ਸਰਕਾਰ ਹਾਂ ਵਾਤਾਵਰਨ ਵੀ ਵਧੀਆ ਹੈਗੀ ਸਰ।
ਵਾਤਾਵਰਨ ਦਾ ਸੋਚਿਆ।
ਅਸੀਂ ਵੀ ਸੋਚਦੇ ਵੀ ਧਰਤੀ ਦਾ ਪਾਣੀ ਮੁੱਕ ਗਿਆ, ਅਸੀਂ ਕੱਲ੍ਹ ਨੂੰ ਪਾਣੀ ਕਿੱਥੋਂ ਲਵਾਂਗੇ, ਪਰ ਇਹਦੀ ਇਹ ਚਿੰਤਾ ਤਾਂ ਸਾਨੂੰ ਵੀ ਚਿੰਤਾ ਸਾਰੇ ਇਸ ਗੱਲ ਦੀ, ਪਰ ਸਰਕਾਰ ਨਹੀਂ ਨਹੀਂ ਮਿਲਦਾ ਜੀ ਸਰ।
ਤੁਹਾਨੂੰ ਸਾਥ ਨਹੀਂ ਮਿਲ ਰਿਹਾ। ਤੁਸੀਂ ਸਾਥ ਦੇ ਰਹੇ ਹੋ, ਸਾਥ ਮਿਲ ਨਹੀਂ ਰਿਹਾ।
ਹਾਂ, ਸਾਨੂੰ ਨਹੀਂ ਮਿਲਦਾ ਨਹੀਂ ਹੈਗਾ। ਇਹ ਐਦਾਂ ਕੁੰਡਲੀ ਆ, ਸਾਰਿਆਂ ਨੂੰ ਮਿਲ ਕੇ ਚੱਲਣਾ ਪੈਣਾ ਤਾਂ ਇਹ ਸਾਥ ਪੂਰੀ ਗੱਡੀ ਚੱਲਣੀ ਆ, ਕੁੰਡੀ ਦੇ ਵਿੱਚ ਕੁੰਡੀ ਪਾ ਕੇ, ਪਰ ਇਦਾਂ ਨਹੀਂ ਬਣਦੀ ਇਹ।
ਹੁਣ ਕਦੋਂ ਤੱਕ ਇੱਥੇ ਬੈਠੋਗੇ?
ਹੁਣ ਸਰ ਜਦ ਤੱਕ ਨਹੀਂ ਕੋਈ ਗੱਲ ਸੁਣਦੇ, ਦੇਖੋ ਕੋਈ ਵੀ ਨਹੀਂ ਆਇਆ, ਹੁਣ ਵੀ ਸਾਨੂੰ ਘੰਟੇ ਦੇ ਕਰੀਬ ਹੋ ਚੱਲਾ ਬੈਠੇ ਨੂੰ ਤੁਹਾਡੇ ਸਾਹਮਣੇ।
ਪਹਿਲਾਂ ਅੰਦਰ ਵੀ ਮੀਟਿੰਗ ਹੋਈ ਹੈ, ਸ਼ੁਕਰ।
ਅੰਦਰ ਵੀ ਹੋਈ ਹੈ ਜੀ, ਕੋਈ ਨਹੀਂ ਸਾਡੀ ਗੱਲ ਹਾਂ, ਪ੍ਰੈਸ ਨੋਟ ਦਿੱਤਾ ਸਰ।
ਅੱਛਾ, 3 ਦਿਨ ਪਹਿਲਾਂ ਤੁਸੀਂ ਪ੍ਰੈਸ ਨੋਟ ਦਿੱਤਾ, ਅੱਜ ਮੀਟਿੰਗ ਵੀ ਹੋਈ ਹੈ, ਉਸ ਤੋਂ ਬਾਅਦ ਅੱਕ ਕੇ ਇੱਥੇ ਆਏ ਆ।
ਹਾਂਜੀ, ਆ ਕੇ ਗਏ ਇੱਥੇ ਸਰ, ਸਾਰੇ ਜਵਾਬ ਦਿੱਤੇ, ਕਹਿੰਦੇ ਸਾਡਾ ਤੁਹਾਡਾ ਅਸੀਂ ਕੁਝ ਨਹੀਂ ਕਰ ਸਕਦੇ, ਦੱਸੋ ਅਸੀਂ ਕਿੱਥੇ ਜਾਣਾ।
ਤੁਹਾਨੂੰ ਕੋਈ ਹੋਰ ਰਾਹ ਨਜ਼ਰ ਨਹੀਂ ਆਇਆ?
ਹਾਂ, ਕੋਈ ਰਾਹ ਹੈ ਨਹੀਂ ਜੀ ਸਰ, ਤੁਸੀਂ ਆਪ ਦੱਸ ਦਿਓ, ਜਦੋਂ ਬੰਦੇ ਨੂੰ ਸਾਰੇ ਬੰਦੇ ਕਹਿੰਦੇ, ਕੋਈ ਡਾਕਟਰ ਕਹਿੰਦੇ ਤੇਰਾ ਇਲਾਜ ਹੈ ਨਹੀਂ ਕੋਈ, ਉਹ ਕੀ ਕਰੂਗਾ?
ਸੇਵਾ ਹੀ ਕਰੂਗਾ ਫਿਰ।
ਹਾਂ, ਆਪਣੇ ਆਪ ਹੀ ਸੋਚੂਗਾ ਵੀ ਮੈਂ ਹੁਣ ਕਿ ਮੈਂ ਆਤਮ ਹੱਤਿਆ ਤੋਂ ਬਿਨਾਂ ਉਹਦਾ ਹੋਰ ਕੁਝ ਨਹੀਂ ਹੈਗਾ ਸਰ।
ਨਹੀਂ ਚਲੋ, ਇਹ ਸ਼ਬਦ ਹੀ ਨਹੀਂ ਵਰਤਣਾ।
ਹਾਂ।
ਇੱਕ ਤੁਹਾਨੂੰ ਬੇਨਤੀ ਹੈ ਜੀ, ਤੁਸੀਂ ਇਹਨਾਂ ਨੂੰ ਇਹ ਸਵਾਲ ਜ਼ਰੂਰ ਕਰ ਲਿਓ ਵੀ ਜਿੰਨੀਆਂ ਸ਼ਰਤਾਂ ਸਾਰੀਆਂ ਜ਼ਿਮੀਂਦਾਰਾਂ ਤੇ ਲਾਗੂ ਹੁੰਦੀਆਂ, ਤੁਹਾਡੇ ਤੇ ਨਹੀਂ ਵੀ ਕੋਈ ਲਾਗੂ ਹੁੰਦੇ।
ਮੈਂ ਪੁੱਛਿਆ ਇਹਨਾਂ ਤੋਂ ਪੁੱਛਿਆ।
ਹਾਂ, ਇਹਨਾਂ ਨੂੰ ਜ਼ਰੂਰ ਮਿਲ ਵਾਲਿਆਂ ਨੂੰ ਵੀ ਤੁਸੀਂ ਪੁੱਛ ਲਿਓ, ਇਹ ਸਾਰੀਆਂ ਸ਼ਰਤਾਂ ਜ਼ਿਮੀਂਦਾਰਾਂ ਲਈ ਹੈ, ਤੁਹਾਡੇ ਲਈ ਕੋਈ ਸ਼ਰਤ ਨਹੀਂ ਹੈਗੀ। ਇਹ ਜ਼ਰੂਰ ਇਹਨਾਂ ਨੂੰ ਕੁਐਸਚਨ ਕਰਿਓ ਜੀ।
ਅੱਛਾ, ਇਨਸਾਨੀਅਤ ਨਾਤੇ ਵੀ ਕੋਈ ਫਰਜ਼ ਹੁੰਦਾ ਕਿ ਨਹੀਂ ਹੁੰਦਾ?
ਬਿਲਕੁਲ ਜੀ, ਇਹਨਾਂ ਦਾ ਇਨਸਾਨੀਅਤ ਦਾ ਤਾਂ ਕੋਈ ਫਰਜ਼ ਹੈ ਹੀ ਨਹੀਂ ਸਾਨੂੰ ਖੱਜਲ ਕਰਨ ਦੇ ਸਭਾ। ਅਸੀਂ ਅੱਜ ਤੱਕ dhrna ਪਹਿਲੇ ਫਸਟ ਟਾਈਮ ਲਾਉਣ ਲੱਗੇ ਹਾਂ, ਅਸੀਂ dhrna ਲਾ ਕੇ ਖੁਸ਼ ਨਹੀਂ ਹੈਗੇ।
ਦੇਖੋ, ਉਹ ਤਾਂ ਗੱਲ ਪਤਾ ਲੱਗਦੇ, ਕਹਿੰਦੇ 3 ਦਿਨ ਪਹਿਲਾਂ ਪ੍ਰੈਸ ਨੋਟ ਦਿੱਤਾ, ਅੰਦਰ ਮੀਟਿੰਗ ਹੋਈ ਹੈ, ਸ਼ਬਦ ਵੀ ਕੋਈ ਸ਼ਬਦਾਂ ਦਾ ਵੀ ਜਾਦੂ ਹੁੰਦਾ, ਹੋ ਸਕਦਾ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਦੇ, ਤੁਹਾਨੂੰ ਪੈਸੀਫਾਈ ਕਰਨ ਦੀ ਕੋਸ਼ਿਸ਼ ਕਰਦੇ।
ਬਿਲਕੁਲ ਜੀ,
ਜਿਹੜੇ ਤੁਸੀਂ ਆ ਕੇ ਇੱਥੇ ਨਿਰਾਸ਼ਾ 'ਚ ਬੈਠੇ ਆ, ਕੋਈ ਨਾ ਕੋਈ ਗੱਲ ਤਾਂ ਅੰਦਰ ਹੋਈ ਹੋਊਗੀ।
ਹੁਣ ਵੀ ਸਰ ਜੀਐਮ ਸਰ ਹੱਥ ਝਾੜ ਦਿੱਤਾ, ਕਹਿੰਦਾ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਹੁਣ ਵੀ ਆਉਣ ਤੋਂ ਪਹਿਲਾਂ ਉਹਨਾਂ ਨੂੰ ਮਿਲ ਕੇ ਆਏ ਹਾਂ ਵੀ ਤੁਸੀਂ ਕੋਈ ਹੱਲ ਸਾਡਾ ਕਰ ਦਿਓ, ਵੀ ਅਸੀਂ ਤਾਂ ਬਹੁਤਾ ਕੋਈ ਮੰਗ ਕਰਦੇ ਨਹੀਂ। ਅਸੀਂ ਉਹਨਾਂ ਨੂੰ ਕਹਿੰਦੇ ਵੀ ਜਿਹੜੀ ਸਾਡੀ ਆਰਐਮ ਕੱਟੀ ਹੋਵਾ ਉਹ ਨਾ ਕੱਟ ਹੋਵੇ। ਪਿਛਲੀ ਵਾਰ ਦਾ 70 ਲੱਖ ਰੁਪਈਆ, ਐਤਕੀ ਦੀ ਸਾਡੀ ਆਰਐਮ ਨਾ ਕੱਟ ਹੋਵੇ, ਇਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ।
ਆਰਐਮ ਨੂੰ ਸਮਝਾ ਦਿਓ ਜਿਹੜੇ ਦੇਖ ਰਹੇ ਪਹਿਲੀ ਵਾਰ ਸੁਣ ਰਹੇ।
ਆਰਐਮ ਦੀ ਇਹ ਹੈ ਜੀ, ਆਰਐਮ ਦਾ ਮਤਲਬ ਇਹ ਹੁੰਦਾ ਜਦੋਂ ਆਪਾਂ ਫਸਟ ਟਾਈਮ ਪਰਚੀ ਲਾਉਂਦੇ, ਜਦੋਂ ਬੌਂਡ ਕੀਤਾ ਹੁੰਦਾ, ਇਹਨਾਂ ਦੀ ਕੋਈ ਸ਼ਰਤਾਂ ਹੁੰਦੀਆਂ ਵਿੱਚ ਤੁਸੀਂ ਗੰਨਾ ਨਹੀਂ ਪੂਰਾ ਕਰਦੇ ਤਾਂ ਤੁਹਾਡੀ ਅਸੀਂ ਇੰਨੀ ਕਟੌਤੀ ਕੀਤੀ ਜਾਊਗੀ। 80% ਸਾਨੂੰ ਬੌਂਡ ਪੂਰਾ ਕਰਨਾ ਪੈਂਦਾ ਵਾ, ਵੀ ਜੇ ਤੁਸੀਂ ਨਹੀਂ ਪੂਰਾ ਕਰਦੇ ਤਾਂ ਅਸੀਂ ਤੁਹਾਡੇ ਪੈਸੇ ਕੱਟਾਂਗੇ। ਹੁਣ ਇਹ ਪੈਸੇ ਕੱਟਣ ਦੇ ਹੱਕਦਾਰ ਤਾਂ ਸੀ ਜੇ ਮਿੱਲ ਸਮੇਂ ਸਿਰ ਚਲਾ ਦੇ ਜਾਂ ਇਹ ਸਾਨੂੰ ਪ੍ਰੋਪਰ ਪਰਚੀ ਦਿੰਦੇ। ਹਜੇ ਮੋਢੇ ਦੀ ਪਰਚੀ ਪਈ ਆ, ਨਾ ਕਣਕ ਬੀਜ ਹੋਈ, ਨਾ ਮੱਕੀ ਬੀਜ ਹੋਈ, ਨਾ ਮੂਹਰੇ ਫਸਲ ਬੀਜਣੀ ਆ, ਫੇਰ ਝੋਨਾ ਲੱਗਣਾ, ਫੇਰ ਤੁਸੀਂ ਆ ਕੇ ਸਾਰਿਆਂ ਨੇ ਸੈਮੀਨਾਰ ਲਾਣੇ ਆ, ਤੁਸੀਂ ਆ ਕੇ ਸੈਮੀਨਾਰ ਲਾਣੇ ਆ, ਪਾਣੀ ਬਚਾਓ ਵਾਤਾਵਰਨ ਬਚਾਓ।
ਸਰਕਲ ਸਾਰਾ ਖਰਾਬ ਹੋ ਗਿਆ,
ਤੁਸੀਂ ਦੱਸੋ ਅਸੀਂ ਕਿਹੜੇ ਤਰੀਕੇ ਨਾਲ ਵਾਤਾਵਰਨ ਬਚਾਵਾਂਗੇ?
ਸਰਕਲ ਸਾਰਾ ਹਿੱਲ ਗਿਆ।
ਸਾਰਾ ਹੀ ਸਰਕਲ ਹੈਗਾ ਜੀ।
ਅੱਛਾ, ਦੂਜੀ ਗੱਲ ਤੁਸੀਂ ਕਹਿੰਦੇ ਕਿ ਆਰਐਮ ਤੁਹਾਡੀ ਘੱਟ ਹੋਣੀ ਹੈ ਜੇ ਤੁਸੀਂ ਬੌਂਡ ਪੂਰਾ ਨਹੀਂ ਭਰਦੇ, ਤੇ ਫਿਰ ਜੇ ਜਿਹੜੀ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੇ, ਫਿਰ ਉਹਨਾਂ ਤੇ ਨਹੀਂ ਕੋਈ ਕਟੌਤੀ ਹੋਣੀ ਚਾਹੀਦੀ?
ਹਾਂਜੀ, ਇਹੀ ਤਾਂ ਤੁਸੀਂ ਕੁਐਸਚਨ ਕਰੋ ਉਹਨਾਂ ਨੂੰ, ਕੋਈ ਉਹਨਾਂ ਦੇ ਉੱਪਰ ਸ਼ਰਤ ਨਹੀਂ ਲਾਗੂ ਹੁੰਦੀ, ਸਾਰੀਆਂ ਸ਼ਰਤਾਂ ਜਿੰਨੀਆਂ ਸਾਡੇ ਤੇ ਲਾਗੂ ਹੁੰਦੀਆਂ। ਉਹ ਆਪ ਉੱਥੇ ਅੰਦਰ ਕਮਰੇ ਦੇ ਬਹਿ ਕੇ ਮੀਟਿੰਗ ਕਰਦੇ ਆ, ਧੁੱਪੇ ਅਸੀਂ ਮਰਦੇ, ਰਾਤਾਂ ਅਸੀਂ ਝਾਕਦੇ ਆ, ਇਹਨਾਂ ਦੇ ਕੋਈ ਜੂੰ ਨਹੀਂ ਸਰਕਦੀ। ਅਸੀਂ ਕੋਈ ਗਲਤ ਮੰਗ ਨਹੀਂ ਮੰਗਦੇ ਆਪਣੀ, ਜੋ ਸਹੀ ਆ ਉਹ ਮੰਗਦੇ ਆ।